ਲਓ ਜੀ, Matu Shree Dastar ਨੇ ਕੁੜਤੇ ਪਜਾਮੇ ਤੇ ਲਾਤੀਆਂ ਬਹੁਤ ਵੱਡੀਆਂ ਆਫਰਾਂ ਆ। ਕੁੜਤਾ ਪਜਾਮਾ ਜਿਹੜਾ ਤੁਸੀਂ ਬਾਜ਼ਾਰ 'ਚ ਲੈਂਦੇ ਸੀ ਪੰਦਰਾਂ ਸੌ ਦਾ, ਅਸੀਂ ਤੁਹਾਨੂੰ ਦਿੰਦੇ ਸੀ ਸੱਤ ਸੌ ਰੁਪਏ ਦਾ, ਪਰ ਹੁਣ ਨਵੀਂ ਆਫਰ ਲਾਤੀ ਆ, ਸੱਤ ਸੌ ਰੁਪਏ ਵਾਲੇ ਕੁੜਤੇ ਪਜਾਮੇ ਨਾਲ ਇੱਕ ਨਾਲ ਇੱਕ ਫ੍ਰੀ ਕਰਤਾ। ਮਤਲਬ ਸਾਢੇ ਤਿੰਨ ਸੌ ਰੁਪਏ ਦਾ ਇੱਕ ਤੇ ਸੱਤ ਸੌ ਦੇ ਦੋ ਕੁੜਤੇ ਪਜਾਮੇ ਸਾਡੇ ਕੋਲ ਲੈ ਜਾਓ। ਗੀਜ਼ਾ ਕਾਟਨ ਦਾ ਕੱਪੜਾ ਆ, ਮਲਾਈ ਵਰਗਾ ਕੱਪੜਾ, ਕੱਪੜਾ ਬਹੁਤ ਸੋਹਣਾ। ਇਹਦੇ ਵਿੱਚ ਰੰਗ ਦੀ ਗੱਲ ਕਰੀਏ, ਰੰਗ ਦੇਖੋ, ਰੰਗ ਵੀ ਇਹਦੇ ਵਿੱਚ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ ਆ। ਬਾਈ ਜੀ, ਇਹ ਤਾਂ ਬਹੁਤ ਵੱਡੀ ਆਫਰ ਆ, ਬਾਜ਼ਾਰ 'ਚ ਤਾਂ ਪੰਦਰਾਂ ਸੌ ਦਾ ਮਿਲਦਾ, ਤੁਸੀਂ ਸੱਤ ਸੌ ਦੇ ਦੋ ਕਰਤੇ, ਸਾਢੇ ਤਿੰਨ ਸੌ ਦਾ ਕੁੜਤਾ ਪਜਾਮਾ ਦੇ ਰਹੇ ਹੋ ਜੀ
ਹਾਂਜੀ ਭਾਜੀ, ਬਿਲਕੁਲ ਦੇ ਰਹੇ ਹਾਂ ਜੀ ਭਾਜੀ। ਇਹਦੇ 'ਚ ਇੱਕ ਹੋਰ ਆਫਰ ਲਾਤੀ ਆ ਭਾਜੀ, ਬਾਜ਼ਾਰ 'ਚ ਰੈਡੀ ਕਰਕੇ ਦੋ ਹਜ਼ਾਰ ਦਾ ਕੁੜਤਾ ਪਜਾਮਾ ਮਿਲਦਾ।
ਸਿਲਾਈ ਕਰਕੇ।
ਹਾਂਜੀ, ਅਸੀਂ ਇਹ ਆਫਰ ਲਾਤੀ ਅੱਠ ਸੌ ਪਚਾਨਵੇਂ ਰੁਪਏ ਦਾ, ਰੈਡੀ ਕਰਕੇ ਦਿਆਂਗੇ ਭਾਜੀ ਕੁੜਤਾ ਪਜਾਮਾ।
ਹੂੰ ਅੱਠ ਸੌ ਪਚਾਨਵੇਂ ਚ ਇਹੀ ਕੱਪੜਾ ਸੇਮ।
ਹਾਂਜੀ ਭਾਜੀ, ਲਿਖਤੀ ਨਾਲ ਦਿਆਂਗੇ। ਦੇਖੋ ਜੀ,
ਸੋ ਲਓ ਵੀ, ਬਾਕੀ ਇਹ ਤਾਂ ਬਹੁਤ ਵੱਡੀ ਆਫਰ ਲਾ ਦਿੱਤੀ ਆ, ਤੁਸੀਂ ਚੈੱਕ ਕਰ ਲਓ। ਵੱਡਾ ਸੇਲ ਧਮਾਕਾ, ਗੀਜ਼ਾ ਕਾਟਨ ਕੁੜਤਾ ਪਜਾਮਾ ਸਿਲਾਈ ਕਰਕੇ ਅੱਠ ਸੌ ਪਚਾਨਵੇਂ ਚ। ਬਾਜ਼ਾਰ 'ਚ ਤੁਸੀਂ ਲੈਂਦੇ ਸੀ ਜਿਹੜਾ ਦੋ ਹਜ਼ਾਰ ਦਾ, ਅੱਠ ਸੌ ਪਚਾਨਵੇਂ ਦੇਵਾਂਗੇ। ਸੋ ਬਾਈ ਜੀ, ਇਹ ਉਹੀ ਕੱਪੜਾ ਜੀ ਇਹ।
ਬਿਲਕੁਲ ਬਿਲਕੁਲ ਭਾਜੀ, ਇਹੋ ਹੀ ਕੱਪੜਾ ਇਹਦੇ ਵਿੱਚ ਦੋ ਰੰਗਾਂ 'ਚ ਰੈਡੀ ਕੀਤੇ ਹੋਏ ਆ, ਇੱਕ ਆਹ ਰੰਗ ਜੇ, ਇੱਕ ਆਹ ਰੰਗ ਜੇ, ਸੇਮ ਸਟਿਚ ਕਰਕੇ ਦਵਾਂਗੇ ਭਾਜੀ ਅੱਠ ਸੌ ਪਚਾਨਵੇਂ ਰੁਪਏ ਦੇ ਵਿੱਚ।
ਸੋ ਬਾਈ ਚੈਲੰਜ ਕਰਦੇ ਆ, ਇਹ ਜਿਹੜੇ ਕੁੜਤੇ ਪਜਾਮੇ ਤੁਸੀਂ ਦੋ ਦੋ ਹਜ਼ਾਰ ਰੁਪਏ ਦੇ ਸਿਲਾਈ ਕਰਕੇ ਬਾਜ਼ਾਰ 'ਚ ਲੈਂਦੇ ਹੋ, Matu Shree Dastar Putlighar ਚੌਂਕ ਆ ਜਾਓ, ਦੋ ਹਜ਼ਾਰ ਵਾਲਾ ਕੁੜਤਾ ਪਜਾਮਾ ਸਟਿਚ ਕਰਕੇ ਤੁਹਾਨੂੰ ਆਪਾਂ ਅੱਠ ਸੌ ਪਚਾਨਵੇਂ ਦੇ ਦਿਆਂਗੇ। ਆਹ ਜਿਹੜੀ ਅਸੀਂ ਸਿਲਾਈ ਕੀਤੀ ਹੈ ਸੇਮ ਕੱਪੜਾ, ਤੁਸੀਂ ਦੇਖ ਲਓ, ਇਦਾਂ ਦੀ ਲੁੱਕ ਤੁਹਾਡੀ ਬਣ ਜਾਣੀ ਹੈਗੀ ਆ। ਜੇਕਰ ਆਪਾਂ ਬਾਸਕਟਾਂ ਦੀ ਗੱਲ ਕਰ ਲਈਏ, ਇਹਦੇ ਵਿੱਚ ਵੀ ਬਹੁਤ ਸਾਰੇ ਡਿਜ਼ਾਈਨ ਆ। ਇੱਕ ਤਾਂ ਅਸੀਂ ਤੁਹਾਨੂੰ ਕੱਪੜਾ ਸਸਤਾ ਦੇਤਾ, ਉੱਤੋਂ ਅਸੀਂ ਟੇਲਿੰਗ ਸੋਹਣੀ ਕਰਕੇ ਦੇਤੀ। ਬਾਈ ਜੀ, ਸਾਢੇ ਤਿੰਨ ਸੌ ਦਾ ਕੁੜਤਾ ਪਜਾਮਾ ਤਾਂ ਮੰਨ ਲਿਆ, ਦੋ ਹਜ਼ਾਰ ਵਾਲਾ ਅੱਠ ਸੌ ਪਚਾਨਵੇਂ ਜੀ ਮੰਨ ਲਿਆ। ਜੇ ਆਪਾਂ ਵਾਈਟ ਕੁੜਤੇ ਪਜਾਮੇ ਦੀ ਗੱਲ ਕਰ ਲਈਏ, ਮੈਂ ਦੇਖ ਰਿਹਾ ਵੀ ਬਹੁਤ ਜ਼ਿਆਦਾ ਇੱਥੇ ਜਿਹੜਾ ਕਿ ਸਟਾਕ ਹੈਗਾ, ਬਹੁਤ ਸਾਰੇ ਇੱਥੇ ਆ ਲੱਗੇ ਹੈਗੇ ਆ। ਇਹ ਕਿੰਨੀ ਕੁ ਰੇਂਜ ਦੇ ਵਿੱਚ ਵਾਈਟ ਕੁੜਤਾ ਪਜਾਮਾ ਮਿਲ ਜਾਂਦਾ?
ਭਾਜੀ ਦੋ ਸੌ ਰੁਪਏ ਦਾ ਕੁੜਤਾ ਪਜਾਮਾ ਸਟਾਰਟ ਹੋ ਜਾਂਦਾ, ਅੱਠ ਹਜ਼ਾਰ ਰੁਪਏ ਤੱਕ ਸਾਡੇ ਕੋਲ ਐਂਡਲੀ ਰੇਂਜ ਹੈਗੀ ਆ ਕੁੜਤੇ ਪਜਾਮੇ ਦੀ।
ਦੇਖੋ ਜੀ, ਚਾਹੇ ਤੁਸੀਂ ਪਿੰਡਾਂ ਦੇ ਪੰਚ ਸਰਪੰਚ ਹੈਗੇ ਆ, ਲੰਬੜਦਾਰ ਆ, ਤੁਸੀਂ ਕੌਂਸਲਰ ਹੋ, ਸਾਡੇ ਕੋਲ ਵਾਈਟ ਰੰਗ ਦੇ ਕੁੜਤੇ ਪਜਾਮੇ 'ਚ ਬਹੁਤ ਸਾਰੀ ਵੈਰਾਈਟੀ ਹੈਗੀ ਆ। ਜਿਹੜੇ ਤੁਸੀਂ ਬਾਜ਼ਾਰਾਂ ਦੇ ਵਿੱਚ ਪੰਜ ਹਜ਼ਾਰ ਦਾ ਕੁੜਤਾ ਪਜਾਮਾ ਲੈਣਾ, ਅਸੀਂ ਤੁਹਾਨੂੰ ਦੋ ਹਜ਼ਾਰ ਰੁਪਏ ਦੇ ਦੇਣਾ। ਸਾਡੇ ਕੋਲ ਦੋ ਸੌ ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਆ। ਆਹ ਕੁੜਤਾ ਪਜਾਮਾ ਤੁਹਾਨੂੰ ਅਸੀਂ ਬਾਰਾਂ ਸੌ ਰੁਪਏ ਦੇ ਵਿੱਚ ਦੇਵਾਂਗੇ। ਆਹ ਜਿਹੜੀ ਰੇਂਜ ਆ ਪੰਦਰਾਂ ਸੌ ਦੇ ਵਿੱਚ ਦੇਵਾਂਗੇ। ਆਹ ਤੁਹਾਨੂੰ ਅਸੀਂ ਪੱਚੀ ਸੌ ਰੁਪਏ ਦੇ ਵਿੱਚ ਦੇ ਦਿਆਂਗੇ। ਆਹ ਜਿਹੜੇ ਤੁਸੀਂ ਪੈਂਹਠ ਪੈਂਹਠ ਸੌ ਰੁਪਏ ਦੇ ਕੁੜਤੇ ਪਜਾਮੇ ਬਾਜ਼ਾਰ 'ਚ ਲੈਣੇ, ਤੁਹਾਨੂੰ ਅਸੀਂ ਤਿੰਨ ਤਿੰਨ ਹਜ਼ਾਰ 'ਚ ਦੇ ਦੇਣੇ ਆ। ਇਹ ਵਾਈਟ ਰੰਗ ਤੁਹਾਨੂੰ ਦਿਖਾਤਾ। ਇਸ ਤੋਂ ਇਲਾਵਾ ਤੁਸੀਂ ਇਹ ਦੇਖੋ ਕਲਰ, ਰੰਗਦਾਰ ਜਿਹੜਾ ਮਰਜ਼ੀ ਲੈ ਜਾਓ। ਸਾਡੇ ਕੋਲ ਜਿਹੜੇ ਰੰਗਦਾਰ ਕੁੜਤੇ ਪਜਾਮੇ ਆ ਨਾ, ਇਹਨਾਂ ਵਿੱਚ ਵੀ ਬਹੁਤ ਸਾਰੀ ਪ੍ਰਾਈਸ ਹੈਗੇ ਆ। ਜਿੱਦਾਂ ਦਾ ਤੁਹਾਡਾ ਬਜਟ ਆ, ਤੁਸੀਂ ਲੈ ਕੇ ਜਾ ਸਕਦੇ ਆ। ਜੇ ਆਪਾਂ ਸ਼ਰਟਾਂ ਦੀ ਗੱਲ ਕਰ ਲਈਏ, ਆਹ ਦੇਖੋ, ਚਾਹੇ ਤੁਸੀਂ ਲਾਈਨਾਂ ਵਾਲੀਆਂ ਲੈ ਜਾਓ, ਚਾਹੇ ਤੁਸੀਂ ਚੈੱਕ ਲੈ ਜਾਓ। ਆਹ ਦੇਖੋ ਕਿੰਨਾ ਸੋਹਣਾ ਲਗਜ਼ਰੀ ਕੱਪੜਾ, ਬੜਾ ਸੋਹਣੇ ਸੋਹਣੇ ਇਹਦੇ ਵਿੱਚ ਪ੍ਰਿੰਟ ਤੁਹਾਨੂੰ ਮਿਲ ਜਾਣੇ ਹੈਗੇ ਆ। ਪਲੇਨ ਕੱਪੜਾ ਮਿਲ ਜਾਣਾ, ਪ੍ਰਿੰਟ ਮਿਲ ਜਾਣਾ, ਜਿੱਦਾਂ ਦੀ ਚੁਆਇਸ ਆ ਤੁਹਾਡੀ ਤੁਸੀਂ ਲੈ ਕੇ ਜਾ ਸਕਦੇ ਆ। ਜਿਹੜੇ ਸਾਡੇ ਵੀਰ ਕਹਿੰਦੇ ਆ ਵੀ ਅਸੀਂ ਕੋਟ ਪੈਂਟ ਲੈਣੇ ਆ, ਤੁਸੀਂ ਆਹ ਚੈੱਕ ਕਰ ਲਓ, ਟੂ ਪੀਸ ਕੋਟ ਪੈਂਟ ਬਾਜ਼ਾਰ ਦੇ ਵਿੱਚ ਜਿਹੜਾ ਦਸ ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਦਾ ਲੈਂਦੇ ਹੋ, ਸਾਡੇ ਕੋਲ ਆ ਜਾਓ, ਟੂ ਪੀਸ ਕੋਟ ਪੈਂਟ ਸਿਲਾਈ ਕਰਕੇ ਉਨੱਤੀ ਸੌ ਪਚਾਨਵੇਂ ਚ ਆਪਾਂ ਤੁਹਾਨੂੰ ਦੇ ਦੇਣਾ ਹੈਗਾ। ਆ ਜਿਹੜਾ ਤੁਸੀਂ ਥ੍ਰੀ ਪੀਸ ਲੈਂਦੇ ਹੋ ਪੰਦਰਾਂ ਪੰਦਰਾਂ ਹਜ਼ਾਰ ਦਾ, ਇਹ ਆਪਾਂ ਤੁਹਾਨੂੰ ਸੈਂਤੀ ਸੌ ਸੱਠ ਦੇ ਵਿੱਚ ਦੇਣਾ। ਜੇ ਆਪਾਂ ਰੰਗਾਂ ਦੀ ਗੱਲ ਕਰ ਲਈਏ, ਰੰਗ ਤੁਹਾਨੂੰ ਸਾਰੇ ਇਹਦੇ ਵਿੱਚ ਮਿਲ ਜਾਣੇ ਲਗਭਗ, ਜਿੰਨੇ ਰੰਗ ਲੱਗੇ ਆ ਤੁਹਾਨੂੰ ਆਪਾਂ ਦੇ ਦੇਣੇ ਹੈਗੇ ਆ। ਜੇ ਆਪਾਂ ਉਨੱਤੀ ਸੌ ਪਚਾਨਵੇਂ ਵਾਲੇ ਕੱਪੜੇ ਦੀ ਗੱਲ ਕਰ ਲਈਏ, ਆਹ ਦੇਖੋ ਕੱਪੜੇ ਦੀ ਕੁਆਲਿਟੀ ਵੀ ਤੁਹਾਨੂੰ ਸੁਪਰ ਮਿਲ ਜਾਣੀ ਹੈਗੀ ਆ। ਇਸ ਤੋਂ ਇਲਾਵਾ ਤੁਸੀਂ ਸ਼ੇਰਵਾਨੀਆਂ ਬਾਜ਼ਾਰ 'ਚ ਜਿਹੜੀਆਂ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੀਆਂ ਲੈਂਦੇ ਹੋ, ਉਹ ਤੁਹਾਨੂੰ ਆਪਾਂ ਦਵਾਂਗੇ ਪੈਂਹਠ ਸੌ 'ਚ, ਸਿਲਾਈ ਕਰਕੇ ਦੇ ਦਿਆਂਗੇ। ਸੋ ਜਿਹੜੇ ਸਾਡੇ ਪੱਗਾਂ ਬੰਨਣ ਵਾਲੇ ਸਰਦਾਰ ਵੀਰ ਹੈਗੇ ਆ, ਉਹਨਾਂ ਲਈ ਵੀ ਬਹੁਤ ਵੱਡਾ ਤੋਹਫਾ ਲੈ ਕੇ ਆਏ ਆ। ਇਹ ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਆ ਜੀ ਦਸਤਾਰਾਂ ਦੇ ਵਿੱਚ, Matu Shree Dastar ਅਸਲ ਰੰਗ ਸਰਦਾਰੀ ਦੇ, ਜਿਹਦੇ ਵਿੱਚ ਤੁਹਾਨੂੰ ਅਸੀਂ ਪੰਜ ਸੌ ਪੰਜਾਹ ਤੋਂ ਵੱਧ ਰੰਗ ਦਵਾਂਗੇ। ਰੰਗ ਵਿੱਚ ਫੇਡ ਪੈ ਜਾਵੇ, ਕੋਈ ਡੱਬ ਪੈ ਜਾਵੇ ਤੇ ਤੁਸੀਂ ਤਿੰਨ ਮਹੀਨੇ ਦੇ ਅੰਦਰ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ। ਅਸੀਂ ਇੱਕ ਰੁਪਈਆ ਵੀ ਤੁਹਾਡੇ ਤੋਂ ਐਕਸਚੇਂਜ ਦਾ ਨਹੀਂ ਲੈਣਾ ਹੈਗਾ। ਇਸ ਦੇ ਵਿੱਚ ਰੰਗ ਬੜੇ ਆ, ਤੁਸੀਂ ਰੂਬੀਆ ਲੈ ਜਾਓ, ਤੁਸੀਂ ਫੁੱਲ ਬਿੱਲ ਲੈ ਜਾਓ, ਇਹਦੇ ਵਿੱਚ ਤੁਸੀਂ ਮੈਚ ਕਰਕੇ ਟਾਈਆਂ ਲੈ ਕੇ ਜਾਣੀਆਂ ਤੁਸੀਂ ਲੈ ਕੇ ਜਾ ਸਕਦੇ ਆ। ਸਾਡੇ ਕੋਲ ਲਾਈਨਿੰਗ ਦੇ ਵਿੱਚ ਵੀ ਬਹੁਤ ਸਾਰੀ ਰੇਂਜ ਹੈਗੀ ਆ। ਤੁਸੀਂ ਸੂਟ ਮਹਿੰਗੇ ਲੈ ਲੈਂਦੇ ਹੋ ਪਰ ਕੱਪੜਾ ਮਾੜਾ ਹੁੰਦਾ, ਸਾਡੇ ਸੂਟ ਵੀ ਖਰਾਬ ਹੋ ਜਾਂਦੇ ਆ। ਸਾਡੇ ਕੋਲ ਸਿਰਫ ਚਾਲੀ ਰੁਪਏ ਮੀਟਰ ਤੋਂ ਲਾਈਨਿੰਗ ਦਾ ਕੱਪੜਾ ਸ਼ੁਰੂ ਹੋ ਜਾਂਦਾ। ਤੁਹਾਡੇ ਲਈ ਆਫਰ ਚੱਲ ਰਹੀ ਹੈ ਚਾਰ ਦਿਨ ਦੀ। ਪੰਦਰਾਂ ਸੌ ਵਾਲਾ ਕੁੜਤਾ ਪਜਾਮਾ ਅਸੀਂ ਦੇਵਾਂਗੇ ਤੁਹਾਨੂੰ ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਰੁਪਏ ਦਾ ਕੁੜਤਾ ਪਜਾਮਾ। ਜੇ ਤੁਸੀਂ ਸਿਲਾਈ ਕਰਾ ਕੇ ਲੈਣਾ, ਜਿਹੜਾ ਬਾਜ਼ਾਰ ਦੇ ਵਿੱਚ ਅਸੀਂ ਦੋ ਦੋ ਹਜ਼ਾਰ ਰੁਪਏ ਦਾ ਤੁਸੀਂ ਲੈਂਦੇ ਹੋ, ਇੱਥੇ ਤੁਹਾਨੂੰ ਦੇ ਦੇਣਾ ਅੱਠ ਸੌ ਪਚਾਨਵੇਂ ਚ। ਇਹਦੇ ਵਿੱਚ ਵੀ ਰੰਗ ਮਿਲ ਜਾਣੇ। ਉਸ ਤੋਂ ਉੱਪਰਲੀ ਰੇਂਜ ਜਿੱਦਾਂ ਦੀ ਤੁਹਾਨੂੰ ਚਾਹੀਦੀ ਆ, ਬਾਰਾਂ ਸੌ, ਪੰਦਰਾਂ ਸੌ, ਦੋ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ ਤੱਕ ਤੁਹਾਨੂੰ ਕੁੜਤੇ ਪਜਾਮੇ ਦਾ ਕੱਪੜਾ ਇੱਥੋਂ ਮਿਲ ਜਾਣਾ। ਬਾਜ਼ਾਰ ਨਾਲੋਂ ਰੇਟ ਅੱਧ ਨਾਲੋਂ ਵੀ ਜ਼ਿਆਦਾ ਘੱਟ ਹੈਗਾ। ਸੋ ਛੇਤੀ ਤੁਸੀਂ ਆ ਜਾਓ। ਆਉਣਾ ਕਿੱਥੇ ਆ ਤੁਸੀਂ? Matu Shree Dastar, Putlighar ਚੌਂਕ, ਸ਼੍ਰੀ ਅੰਮ੍ਰਿਤਸਰ ਸਾਹਿਬ ਆਉਣਾ, ਜਿੱਥੇ ਬਹੁਤ ਵੱਡੇ ਤੁਹਾਡੇ ਫਾਇਦੇ ਹੋਣੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Putlighar ਚੌਂਕ, ਸ਼੍ਰੀ ਅੰਮ੍ਰਿਤਸਰ ਸਾਹਿਬ।